ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ, Nawanshahr ਦੇ ਮੁੱਖ ਮਾਰਗ ਤੇ ਪੈਂਦੇ ਪਿੰਡ ਮੇਲੀ ਵਿਖੇ ਜ਼ਿਲ੍ਹਾ police ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸ ਦਈਏ, ਸੀਆਈਏ ਸਟਾਫ ਦੇ ਮੁਖੀ ਨੀਰਜ ਚੌਧਰੀ ਦੀ ਅਗਵਾਈ ਹੇਠ ਕੀਤੀ ਛਾਪੇਮਾਰੀ ਦੌਰਾਨ ਇੱਕ ਪੋਲਟਰੀ ਫਾਰਮ ਤੋਂ ਲੱਖਾਂ ਦੇ patake ਬਰਾਮਦ ਹੋਏ ਆ। ਤਾਂ ਇਹ ਚੀਜ਼ ਹੈਰਾਨ ਕਰਨ ਵਾਲੀ ਹੈ ਕਿ ਇੱਕ ਪੋਲਟਰੀ ਫਾਰਮ ਤੋਂ ਲੱਖਾਂ ਦੇ ਜਿਹੜੇ patake ਆ ਉਹ ਬਰਾਮਦ ਕੀਤੇ ਗਏ ਆ। police ਨੇ ਤਿੰਨ ਕਥਿਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਦੇ ਹੋਏ ਪੋਲਟਰੀ ਫਾਰਮ ਨੂੰ ਸੀਲ ਕਰ ਦਿੱਤਾ ਹੈ। ਨੀਰਜ ਚੌਧਰੀ ਨੇ ਦੱਸਿਆ ਕਿ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਜਾ ਰਹੀ ਹੈ ਕਿ ਕਿਤੇ ਗੈਰ ਕਾਨੂੰਨੀ ਢੰਗ ਨਾਲ patake ਬਣਾਏ ਤਾਂ ਨਹੀਂ ਜਾ ਰਹੇ ਸਨ ਜਾਂ ਇਹ ਖੇਪ ਕਿਸੇ ਦੂਜੇ ਸੂਬੇ ਤੋਂ ਲਿਆ ਕੇ ਇੱਥੇ ਤਾਂ ਨਹੀਂ ਰੱਖੀ ਗਈ ਸੀ। ਤਾਂ police ਇਹ ਜਾਂਚ ਕਰ ਰਹੀ ਹੈ। ਜ਼ਿਲ੍ਹਾ police ਵੱਲੋਂ ਬਰਾਮਦ ਕੀਤੀ ਗਈ ਪਟਾਕਿਆਂ ਦੀ ਇਹ ਵੱਡੀ ਖੇਪ ਲੋਕਾਂ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਤਾਂ ਹੈਰਾਨੀ ਵਾਲੀ ਗੱਲ ਹੈ ਕਿ ਪੋਲਟਰੀ ਫਾਰਮ ਦੇ ਉੱਤੇ ਲੱਖਾਂ ਦੇ patake ਜਿਹੜੇ ਆ ਉਹ ਬਰਾਮਦ ਹੋਏ ਆ। ਦਿਖਾਣੇ ਤੁਹਾਨੂੰ ਮੌਕੇ ਤੇ ਪੂਰੀਆਂ ਤਸਵੀਰਾਂ।
ਉਹ ਤੁਸੀਂ ਅਹ, ਇੱਥੇ ਅਹ, ਆਏ ਆ, ਇਹਦਾ ਕੀ ਮਾਮਲਾ ਸੀਗਾ ਜੀ ਅੱਜ ਇਹ?
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਸੀਕ੍ਰੇਟ ਸੋਰਸ ਦੇ ਉੱਤੋਂ ਕਿ ਬਹਿਰਾਮ ਦੇ ਏਰੀਏ ਦੇ ਵਿੱਚ ਹੈਗਾ ਜਿਹੜਾ patake ਬਣਾਉਣ ਦਾ ਕੰਮ ਚੱਲ ਰਿਹਾ ਜੀ।
ਜੀ।
ਸੋ ਉਹਨੂੰ ਫਰਦਰ ਆਪਾਂ ਵੈਰੀਫਾਈ ਕਰਨ ਲਈ ਇੱਥੇ ਪਹੁੰਚੇ ਹਾਂ ਜੀ।
ਜੀ।
ਤੇ ਇਹ ਸਾਰੇ ਇੱਥੇ patake ਬਣਾਉਂਦੇ ਪਏ ਆ ਜਾਂ ਜਾਂ ਕਿਤੇ ਲਿਆ ਕੇ ਸਟੋਰ ਕਰਦੇ ਪਏ ਸੀਗੇ ਜੀ?
ਇਹ ਹੁਣ ਆਪਾਂ ਇੱਥੇ ਪਹੁੰਚੇ ਹੈਗੇ ਆ ਜੀ, ਜਗ੍ਹਾ ਨੂੰ ਸੀਲ ਕੀਤਾ ਹੈਗਾ। ਇਹ ਫਰਦਰ ਆਪਾਂ ਵੈਰੀਫਾਈ ਕਰਾਂਗੇ ਤੇ ਤੁਹਾਡੇ ਧਿਆਨ 'ਚ ਲਿਆ ਦਾਂਗੇ।
ਜੀ।
ਤੇ ਸਰ, ਇਹਦੇ ਵਿੱਚ ਜਿਹੜੇ ਮਾਲਕ ਆ ਉਹ ਕਿੱਥੇ ਦੇ ਆ ਜੀ? ਇਹਦੇ ਜਿਹੜਾ ਸਟੋਰ ਆ, ਇਹਦਾ ਮਾਲਕ ਕਿੱਥੇ ਦੇ ਆ ਜੀ?
ਜੋ ਸਾਨੂੰ ਹੁਣ ਤੱਕ ਇਨਫੋਰਮੇਸ਼ਨ ਮਿਲੀ ਹੈਗੀ ਹੈ ਜੀ, ਇਹ ਹੈਗਾ ਕਿ ਇਹ ਆਪਣੇ ਯੂਪੀ ਦੇ ਹੈਗੇ ਨੇ ਜਿਹੜੇ ਆ ਕੇ ਇੱਥੇ ਕੰਮ ਕਰ ਰਹੇ ਨੇ। ਫਰਦਰ ਅੱਗੇ ਇਨਵੈਸਟੀਗੇਸ਼ਨ ਹੋਏਗੀ ਤੇ ਤੁਹਾਨੂੰ ਦੱਸ ਦਿੱਤਾ ਜਾਏਗਾ।
ਕੋਈ ਅਰੈਸਟ ਵੀ ਹੋਈ ਜੀ?
ਤੇ ਸਰ, ਜਿਹੜੇ patake ਆ ਇਹ ਕਿੰਨੇ ਕੁਆਂਟੀਟੀ ਚ ਬਰਾਮਦ ਹੋਏ ਆ ਜੀ?
ਉਹ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ, ਉਹਦਾ ਵੇਟ ਕਰਾਂਗੇ, ਫਿਰ ਤੁਹਾਨੂੰ ਐਗਜ਼ੈਕਟ ਫਿਗਰ ਦੱਸ ਦਿਆਂਗੇ।
ਕਿੰਨੇ ਬੰਦੇ ਅਰੈਸਟ ਹੋਏ ਜੀ ਇਹਦੇ?
ਇਹਦੇ ਵਿੱਚ ਫਿਲਹਾਲ ਤਿੰਨ ਬੰਦੇ ਹੈਗੇ ਜੀ ਸਾਡੇ ਕੋਲ।
ਜੀ।
ਫਰਦਰ ਆਪਾਂ ਉਹਨਾਂ ਦੀ ਅੱਗੇ ਵੈਰੀਫਿਕੇਸ਼ਨ ਕਰਾਂਗੇ ਤੇ ਅੱਗੇ ਪ੍ਰੋਸੀਡ ਕਰਾਂਗੇ। ਉਹ
ਉਹਨਾਂ ਵਿੱਚੋਂ ਕੋਈ ਪੰਜਾਬੀ ਵੀ ਆ ਜਾਂ ਬਿਹਾਰੀ ਆ ਸਾਰੇ ਜੀ?
ਨਹੀਂ, ਹਲੇ ਫਿਲਹਾਲ ਤਾਂ ਇਹ ਮਾਈਗ੍ਰੈਂਟ ਹੀ ਹੈਗੇ ਜਿਹੜੇ ਸਾਹਮਣੇ ਆਏ। ਠੀਕ ਹੈ।
ਉਹ ਤੁਸੀਂ ਅਹ, ਇੱਥੇ ਅਹ, ਆਏ ਆ, ਇਹਦਾ ਕੀ ਮਾਮਲਾ ਸੀਗਾ ਜੀ ਅੱਜ ਇਹ?
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਸੀਕ੍ਰੇਟ ਸੋਰਸ ਦੇ ਉੱਤੋਂ ਕਿ ਬਹਿਰਾਮ ਦੇ ਏਰੀਏ ਦੇ ਵਿੱਚ ਹੈਗਾ ਜਿਹੜਾ patake ਬਣਾਉਣ ਦਾ ਕੰਮ ਚੱਲ ਰਿਹਾ ਜੀ।
ਜੀ।
ਸੋ ਉਹਨੂੰ ਫਰਦਰ ਆਪਾਂ ਵੈਰੀਫਾਈ ਕਰਨ ਲਈ ਇੱਥੇ ਪਹੁੰਚੇ ਹਾਂ ਜੀ।
ਜੀ।
ਤੇ ਇਹ ਸਾਰੇ ਇੱਥੇ patake ਬਣਾਉਂਦੇ ਪਏ ਆ ਜਾਂ ਜਾਂ ਕਿਤੇ ਲਿਆ ਕੇ ਸਟੋਰ ਕਰਦੇ ਪਏ ਸੀਗੇ ਜੀ?
ਇਹ ਹੁਣ ਆਪਾਂ ਇੱਥੇ ਪਹੁੰਚੇ ਹੈਗੇ ਆ ਜੀ, ਜਗ੍ਹਾ ਨੂੰ ਸੀਲ ਕੀਤਾ ਹੈਗਾ। ਇਹ ਫਰਦਰ ਆਪਾਂ ਵੈਰੀਫਾਈ ਕਰਾਂਗੇ ਤੇ ਤੁਹਾਡੇ ਧਿਆਨ 'ਚ ਲਿਆ ਦਾਂਗੇ।
ਜੀ।
ਤੇ ਸਰ, ਇਹਦੇ ਵਿੱਚ ਜਿਹੜੇ ਮਾਲਕ ਆ ਉਹ ਕਿੱਥੇ ਦੇ ਆ ਜੀ? ਇਹਦੇ ਜਿਹੜਾ ਸਟੋਰ ਆ, ਇਹਦਾ ਮਾਲਕ ਕਿੱਥੇ ਦੇ ਆ ਜੀ?
ਜੋ ਸਾਨੂੰ ਹੁਣ ਤੱਕ ਇਨਫੋਰਮੇਸ਼ਨ ਮਿਲੀ ਹੈਗੀ ਹੈ ਜੀ, ਇਹ ਹੈਗਾ ਕਿ ਇਹ ਆਪਣੇ ਯੂਪੀ ਦੇ ਹੈਗੇ ਨੇ ਜਿਹੜੇ ਆ ਕੇ ਇੱਥੇ ਕੰਮ ਕਰ ਰਹੇ ਨੇ। ਫਰਦਰ ਅੱਗੇ ਇਨਵੈਸਟੀਗੇਸ਼ਨ ਹੋਏਗੀ ਤੇ ਤੁਹਾਨੂੰ ਦੱਸ ਦਿੱਤਾ ਜਾਏਗਾ।
ਕੋਈ ਅਰੈਸਟ ਵੀ ਹੋਈ ਜੀ?
ਤੇ ਸਰ, ਜਿਹੜੇ patake ਆ ਇਹ ਕਿੰਨੇ ਕੁਆਂਟੀਟੀ ਚ ਬਰਾਮਦ ਹੋਏ ਆ ਜੀ?
ਉਹ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ, ਉਹਦਾ ਵੇਟ ਕਰਾਂਗੇ, ਫਿਰ ਤੁਹਾਨੂੰ ਐਗਜ਼ੈਕਟ ਫਿਗਰ ਦੱਸ ਦਿਆਂਗੇ।
ਕਿੰਨੇ ਬੰਦੇ ਅਰੈਸਟ ਹੋਏ ਜੀ ਇਹਦੇ?
ਇਹਦੇ ਵਿੱਚ ਫਿਲਹਾਲ ਤਿੰਨ ਬੰਦੇ ਹੈਗੇ ਜੀ ਸਾਡੇ ਕੋਲ।
ਜੀ।
ਫਰਦਰ ਆਪਾਂ ਉਹਨਾਂ ਦੀ ਅੱਗੇ ਵੈਰੀਫਿਕੇਸ਼ਨ ਕਰਾਂਗੇ ਤੇ ਅੱਗੇ ਪ੍ਰੋਸੀਡ ਕਰਾਂਗੇ। ਉਹ।
ਉਹਨਾਂ ਵਿੱਚੋਂ ਕੋਈ ਪੰਜਾਬੀ ਵੀ ਆ ਜਾਂ ਬਿਹਾਰੀ ਆ ਸਾਰੇ ਜੀ?
ਨਹੀਂ, ਹਲੇ ਫਿਲਹਾਲ ਤਾਂ ਇਹ ਮਾਈਗ੍ਰੈਂਟ ਹੀ ਹੈਗੇ ਜਿਹੜੇ ਸਾਹਮਣੇ ਆਏ। ਠੀਕ ਹੈ।